ਇਹ ਆਪਣੇ ਸਮਰਾਲੇ ਦੇ ਜਿਹੇ ਮੁੰਡਾ ਸੀ ਜਿਹੜਾ ਭਾਈ ਆ ਤੇ ਥੋ ਸਮਰਾਲੇ ਤੋਂ ਦੋ ਮੁੰਡੇ ਸੀਗੇ ਇੱਕ ਮੁੰਡਾ ਟਾਲਾ ਗਈ ਇਹ ਚੱਲੀ ਕੋ ਮਾਸਤਰਾ ਮੱਥਾ ਢੇਕਣ ਚੰਡੀਗੜ੍ਹ ਉਹ ਸਿੱਧਾ ਜਾ ਰਹੀ ਸੀ ਜਿਹੜਾ ਆਪਣਾ ਬਾਈਪਾਸ ਤੋਂ ਮੌਂਦਲੀ ਆ ਰਾਮ ਹੋਦਾਈ ਉਧਰੋਂ ਗੱਡੀ ਆ ਰਹੀ ਸੀ ਉਹ ਗੱਡੀ ਲਿਆ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ ਆਲੇ-ਆਲੇ ਦੇਖਿਆ ਉਹ ਸਿੱਧੀ ਗੱਡੀ ਕੱਪੇ ਕਰਦੀ ਇਹ ਸਿੱਧਾ ਜਾ ਰਹੀ ਸੀ ਇਹ ਵਿੱਚ ਵੱਜ ਗਈ ਪਰ ਮੇ ਨੋਵਾ ਗੱਡੀ ਸੀਗੀ ਨੋਵਾ ਉਹ ਸਮਰਾਲੇ ਦੇ ਬੰਦੇ ਨੇ ਇੰਨਾ ਬਤਾਈ ਇਹ ਨਹੀਂ ਪਤਾ ਕੌਣ ਆ ਮੁੰਡਾ ਭੱਜ ਗਿਆ ਸੀ ਗੱਡੀ ਛੱਡਤੀ ਉੱਥੇ ਦੋਵੇਂ ਮੁੰਡੇ ਕਿਸ ਤਰ੍ਹਾਂ ਨੇ ਇੱਕ ਮੁੰਡਾ ਪੂਰਾ ਹੋ ਗਿਆ ਇੱਕ ਮੁੰਡਾ ਠੀਕ ਮੇਰੇ ਸੋਖੁਬਰੀ ਸਿੰਘ ਜੀ ਐਕਸੀਡੈਂਟ ਆਇਆ ਉਹਦਾ ਨਾਮ ਕੀ ਹੈ ਉਹਦਾ ਨਾਮ ਲਖਬੀਰ ਸਿੰਘ ਜੀ ਕੀ ਰਿਸ਼ਤਾ ਤੁਹਾਡਾ ਹੈ ਮੇਰਾ ਭਾਈ ਹੈ ਉਹਦਾ ਜੀ ਕਿੱਥੋਂ ਕਿੱਥੇ ਜਾ ਰਿਹਾ ਸੀ ਕੀ ਕਰ ਰਿਹਾ ਸੀ ਇਹ ਆਪਣੇ ਸਮਰਾਲੇ ਦੇ ਮੁੰਡਾ ਆ ਜੀ ਮੇਰਾ ਭਾਈ ਆ ਤੇ ਇੱਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ ਇੱਕ ਮੁੰਡਾ ਟਾਲਾਂ ਦਾ ਜੀ ਇਹ ਚੱਲੇ ਬਾ ਮਾਸਤਰਾ ਮੱਥਾ ਢੇਕਣਾ ਇਹ ਚੰਡੀਗੜ੍ਹ ਰੋਡ ਤੋਂ ਸਿੱਧਾ ਜਾ ਰਹੇ ਸੀ ਇਹੜਾ ਆਪਣਾ ਬਾਈਪਾਸ ਤੋਂ ਬੌਲੀਆ ਰਾਹ ਮੋੜਦਾ ਜੀ ਉਧਰੋਂ ਗੱਡੀ ਆ ਰਹੀ ਸੀ ਉਹ ਗੱਡੀ ਲਿਆ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ ਆਲੇ-ਆਲੇ ਦੇਖਿਆ ਉਹ ਸਿੱਧੀ ਗੱਡੀ ਗੱਪੇ ਕਰਦੀ ਤੇ ਸਿੱਧਾ ਜਾ ਰਹੀ ਸੀ ਇਹ ਵਿੱਚ ਵੱਜੇ ਜੀ ਹਾਂਜੀ ਤੇ ਉਸ ਤੋਂ ਬਾਅਦ ਕੀ ਹੋਇਆ ਇਹਨਾਂ ਨੂੰ ਕੌਣ ਲੈ ਗਿਆ ਇਹ ਮੁੰਡਾ ਤਾਂ ਗੁੰਮ ਹੋ ਗਿਆ ਉੱਥੇ ਕਿਸੇ ਸਾਨੂੰ ਫੋਨ ਕਰਿਆ ਵੀ ਤੁਹਾਡੇ ਬੰਦੇ ਐਵੇਂ ਗਿਰੇ ਪਏ ਨੇ ਤੇ ਅਸੀਂ ਮੁੰਡੇ ਉਹੀ ਮੁੰਡੇ ਲੈ ਆਏ ਇਹਨਾਂ ਨੂੰ ਇੱਕ ਮੁੰਡਾ ਹਾਂਜੀ ਉਹ ਸਕਾਰਪੀਆ ਨੋਵਾ ਗੱਡੀ ਸੀਗੀ ਜੀ ਨੋਵਾ ਉਹ ਸਮਰਾੜੇ ਦੇ ਬੰਦੇ ਨੇ ਇੰਨਾ ਪਤਾ ਹੀ ਇਹ ਨਹੀਂ ਪਤਾ ਕੌਣਾ ਮੁੰਡਾ ਭੱਜ ਗਿਆ ਸੀ ਗੱਡੀ ਛੱਡ ਤੀ ਉੱਥੇ ਹੁਣ ਦੋਨੇ ਮੁੰਡੇ ਕਿਸ ਤਰ੍ਹਾਂ ਨੇ ਇੱਕ ਮੁੰਡਾ ਪੂਰਾ ਹੋ ਗਿਆ ਇੱਕ ਮੁੰਡਾ ਠੀਕ ਹੈ ਜੀ ਉਹਦਾ ਜੱਟ ਜਿਹੜਾ ਨਾਮ ਦੀ ਉਹਦਾ ਨਾਮ ਹੈਗਾ ਲਾਲੀ ਜੀ ਪਿੱਛੇ ਰਹਿਣ ਵਾਲਾ ਉਹ ਟਾਲਾ ਵਾਲਾ ਕਿੰਨੀ ਉਮਰ ਹੈ ਜੀ ਉਮਰ ਹੋਊਗੀ ਜੇ 35 ਸਾਲ ਦੀ 30 35 ਸਾਲ ਇੰਨੀ ਕੋਮ ਹੈ ਜੀ ਇਹਦੀ ਤਾਂ 18 ਸਾਲ ਉਮਰ ਆ ਜਣੀ ਥੋੜੀ ਇਹ ਜੀ 16 ਸਾਲ ਦਾ ਹਾਂਜੀ ਜੰਮ ਕੀ ਕਰ ਰਹੇ ਕਮਨ ਨਾਈ ਦਾ ਕੰਮ ਸਿੱਖਦਾ ਹੀ ਕਿਵੇਂ ਹੁਣ ਸੱਟਾ ਕਿੰਨੀ ਲੱਗੀਆਂ ਸੱਟਾ ਠੀਕ ਹੈ ਜੀ ਮਤਲਬ ਬਾਹਾਂ ਤੇ ਲੱਗੀ ਹੈ ਬਾਹਾਂ ਫ੍ਰੈਕਚਰ ਹੋ ਗਈ ਜੀ ਤੇ ਸਿਰ ਤੇ ਟਾਂਕੇ ਲੱਗੇ ਨੇ ਤੇ ਗੋਡੇ ਤੇ ਟਾਂਕੇ ਲੱਗੇ ਨੇ ਜੀ ਕੀ ਕਹਿਣਾ ਚਲਦੇ ਹੋ ਘਟ ਰੋ ਦੇਖੋ ਘਟਨਾ ਦਾ ਹੁਣ ਬਹੁਤ ਬੁਰਾ ਹੋਇਆ ਜੀ ਉਹ ਮੁੰਡਾ ਹੁਣ ਆਪਣਾ ਯਾਰ ਦੋਸਤੀਗਾ ਬਣਾਈ ਉਹ ਮੁੰਡਾ ਪੂਰਾ ਹੋ ਗਿਆ ਜੀ ਸਿੰਦਰਪਾਲ ਸਿੰਘ ਜਿਹੜੇ ਮੁੰਡੇ ਐਕਸੀਡੈਂਟ ਹੋਇਆ ਉਹ ਤੁਹਾਡਾ ਕਿਹਦਾ ਜੀ ਮਾਮੇ ਦਾ ਮੁੰਡਾ ਜੀ ਜਨਾਬ ਹੈ ਲਾਲੀ ਜੀ ਇਹ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਇਹ ਹੋਇਆ ਜੀ ਇਹ ਬਾਬਾ ਮਾਸਰਾਮ ਦੇ ਜਾ ਰਹੇ ਸੀਗੇ ਜੀ ਉਦੋਂ ਗੱਡੀ ਵਾਲੇ ਨੇ ਗੱਡੀ ਮੋੜਤੀ ਮੋਟਰਸਾਈਕਲ ਵਿੱਚ ਲੱਗਿਆ ਇੱਕ ਇੱਚ ਹੋਇਆ ਐਮਐਲਏ ਦੇ ਦਫ਼ਤਰ ਕੋਲ ਜੀ ਚੰਡੀਗੜ੍ਹ ਤੋਂ ਚੰਡੀਗੜ੍ਹ ਰੋੜ ਤੇ ਹਾਂਜੀ ਤੇ ਕੀ ਲੱਗਦਾ ਜੀ ਟਿਕਟ ਨਾ ਕਿਸ ਤਰ੍ਹਾਂ ਹੋਈ ਹੈ ਹੁਣ ਤੱਕ ਕੁਝ ਨਹੀਂ ਪਤਾ ਲੱਗਿਆ ਇਹ ਮੌਕੇ ਤੇ ਹੈ ਹੀ ਨਹੀਂ ਸੀ ਅਸੀਂ ਕਿੰਨੇ ਜਾਣੇ ਸੀ ਦੋ ਜਣੇ ਸੀ ਤੇ ਦੂਸਰਾ ਕਿਸ ਤਰ੍ਹਾਂ ਉਹ ਠੀਕ ਆ ਜੀ ਉਹ ਲੱਤ ਟੁੱਟ ਗਈ ਇੱਕ ਸੱਟ ਲੱਗਿਆ ਸਿਰ ਤੇ ਸੱਟ ਲੱਗ ਗਈ ਜੀ ਡੈਥ ਹੋ ਗਈ ਇਹਦੀ ਡੈਥ ਹੋ ਗਈ ਕਿ ਕਿਹੋ ਮਰਸੀ 35 ਸਾਲ ਦੀ ਹੈ ਹਾਂਜੀ ਕਿੰਨੇ ਬੱਚੇ ਬੱਚਾ ਹੈ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਐਜੂਕੇਟ ਬਣਾਉਣ ਲਈ ਕੀ ਕਹੀ ਹੈ ਜੀ ਪਾਸੋਂ ਕਿ ਆਪਾਂ ਹੋਣਾ ਸੀ ਹੋ ਗਿਆ ਜੀ ਹਾਂ ਜੀ ਇਹਨਾਂ ਦਾ ਗਲਤੀ ਕੀਤੀ ਉਸ ਹਾਲੀਏ ਕੋਈ ਕੁਝ ਨਹੀਂ ਕਹਿ ਸਕਦੇ ਜੀ ਹੁਣ ਕਿਹਦੀ ਗਲਤੀ ਆ ਦੇਖਿਆ ਹੀ ਨਹੀਂ ਗਾ ਜੀ ਕੋਈ ਮੰਗ ਕਰਦੇ ਇਹ ਤਾਂ ਦੇਖੋ ਮਾਲਕ ਕਹਿਣ ਕੁਝ ਪੁੱਛਣਗੇ ਜੀ ਕੋਸਾ ਪਖਨਬਜੀਬ ਜੀ ਇੱਕ ਕਰਨਾ ਹੋਈ ਆ ਦੋ ਪੇਸ਼ੈਂਟ ਆਏ ਸੀ ਕਿਸ ਤਰ੍ਹਾਂ ਦੇ ਟੀਮਾਂ ਹਾਂਜੀ ਮੇਰੇ ਕੋ ਥੋੜੀ ਦੇਰ ਪਹਿਲਾਂ ਰੂਟ ਸਾਈਡ ਐਕਸੀਡੈਂਟ ਆਇਆ ਸੀ ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਤੇ ਇੱਕ ਇੰਜਰਡ ਹੈਗਾ ਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਹਦੇ ਵੀ ਸਟਾ ਥੋੜੀ ਕ੍ਰਿਟੀਕਲ ਜੀ ਡੈਥ ਹੋਈ ਕਿ ਨਾਮ ਆ ਕਿ ਨਹੀਂ ਕੋਈ ਤੇ ਉਸ ਦਾ ਰਵਿੰਦਰ ਕੁਮਾਰ ਨਾਮ ਹੈਗਾ ਤੇ 34 ਸਾਲ ਦੀ ਉਮਰ ਹੈ ਬ੍ਰੌਡਡਰ ਆਇਆ ਸੀ ਜਾਂ ਉਹ ਬ੍ਰੌਡਡਰ ਹੈ ਤੇ ਦੂਸਰੇ ਦੀ ਕੀ ਕੰਡੀਸ਼ਨ ਹੈ ਕੀ ਨਾਮ ਹੈ ਉਹਦਾ ਨਾਮ ਲਖਵੀਰ ਸਿੰਘ ਹੈ ਤੇ ਉਹਨੂੰ ਮੈਂ ਬੱਤੀ ਰੈਫਰ ਕਰ ਰਿਹਾ ਉਹਦੇ ਫੈਕਚਰ ਜ਼ਿਆਦਾ ਹੈ ਉਮਰ ਕਿੰਨੀ ਹੈ 17 ਸਾਲ ਉਹ ਨੂੰ ਸਭ ਟੱਕਰ ਲੀ ਗਏ ਉਹਦੇ ਖੱਬੇ ਗੋਟ ਤੇ ਲੱਗੇ ਸੀ ਪਤਾ ਨਹੀਂ ਕਿ ਕਿਸੀ ਤੇ ਜਾ ਰਹੇ ਸੀ ਬਾਈਕ ਤੇ ਸੀਗੇ ਜਿਹੜੀ ਗੈਰੀਟੀ ਤੇ ਸੀ ਉਹਨੂੰ ਇਹ ਚੜੀ ਕੇ ਡੋੜਦੇ ਹੋਏ